ਮੇਰਾ ਨਾਮ ਰੰਜਨਾ ਢਿੱਲੋਂ।
ਇਹ ਕੀ ਗੱਲਬਾਤ ਹੋਈ, ਕੀ ਘਟਨਾ ਹੋਈ ਹੈ?
ਗੱਲਬਾਤ ਹੁਣ ਅਸੀਂ ਤਾਂ ਸੈਟਰਡੇ ਨੂੰ ਬੰਦ ਕਰਕੇ ਬੁਟੀਕ ਚਲੇ ਗਏ ਉੱਪਰ ਨੌ ਸਵਾ ਨੌ ਵਜੇ। ਉਸ ਤੋਂ ਬਾਅਦ ਮੈਂ ਤਾਂ ਬਾਰਾਂ ਵਜੇ ਨੀਚੇ ਆਈ ਹਾਂ। ਬਾਰਾਂ ਵਜੇ ਵੀ ਉਹ ਵੀ ਮਸ਼ੀਨ ਦੇਣ ਜਾਣੀ ਸੀ ਠੀਕ ਕਰਨੀ ਨੇ, ਤੇ ਸ਼ਾਇਦ ਸੰਡੇ ਸੀਗਾ, ਮੈਂ ਨਾ ਉਹਦੀ ਨੀਚੇ ਵੀ ਕਿਹੜਾ ਕੋਈ ਟੇਲਰ ਵਗੈਰਾ ਤਾਂ ਆਏ ਨਹੀਂ ਸੀਗੇ। ਉਹ ਮੈਂ ਆ ਕੇ ਦੇਖਿਆ, ਮੈਂ ਕਿਹਾ ਮੈਂ ਤਾਂ ਗੱਲਾ ਖੋਲਿਆ ਨਹੀਂ, ਵੀ ਲੋਕ ਸੀਗਾ ਤੇ ਵੀ ਇਹ ਕਿ- ਵੀ ਖੁੱਲਿਆ ਕਿੱਦਾਂ ਪਿਆ। ਫਿਰ ਮੈਂ ਦੂਸਰੇ ਕਮਰੇ 'ਚ ਗਈ, ਫਿਰ ਮੈਂ ਉੱਥੇ ਵੇਖਿਆ ਵੀ ਮੰਦਰ ਵਾਲਾ ਗੱਲਾ ਖੋਲ ਕੇ ਉੱਥੇ ਚਾਰ ਸਾਢੇ ਚਾਰ ਪੰਜ ਸੌ ਰੁਪਈਆ ਪਿਆ ਸੀਗਾ ਤੇ ਉਧਰੋਂ ਕੀਤੇ। ਫਿਰ ਮੈਂ ਇੱਧਰ ਫਿਰ ਦੁਬਾਰਾ ਆਈ, ਫਿਰ ਮੈਂ ਕਿਹਾ ਵੀ ਆਹ ਸਾਰਾ ਸਮਾਨ ਵਿੱਚੋਂ ਕੱਢ ਕੇ ਉੱਥੇ ਤੱਕ ਖਿਲਰਿਆ ਪਿਆ ਸੀਗਾ ਸਾਰਾ, ਜਿਵੇਂ ਅਮ, ਪਰਸ ਪੁਰਸ ਵਾਲੇ। ਜਦੋਂ ਮੈਂ ਪਰਸ ਚੱਕ ਕੇ ਵੇਖਿਆ ਤੇ ਮੈਂ ਪੈਸੇ ਮੇਰੇ ਗਿਣੇ ਹੋਏ ਸੀਗੇ, ਕਿਉਂਕਿ ਅਲੱਗ-ਅਲੱਗ ਪੈਸੇ ਜਿਵੇਂ ਕਸਟਮਰ ਦੇ ਕੇ ਜਾਂਦੇ ਸੀ ਮੈਂ ਉਵੇਂ ਹੀ ਰੱਖੀ ਗਈ, ਚੱਲ ਸੈਟਰਡੇ ਹੈਗਾ ਤੇ ਮੰਡੇ ਨੂੰ ਸਾਰਿਆਂ ਸਾ- ਵੀ ਕਰਨਾ। ਕੁਛ ਪੇਮੈਂਟਾਂ ਕਰਤੀਆਂ, ਬਾਕੀ ਕੋਈ ਜਿਵੇਂ ਕੱਪੜੇ ਕੁੱਪੜੇ ਵਾਲਿਆਂ ਦੇ ਦੇਣ ਵਾਲੇ ਰਹਿੰਦੇ ਸੀ, ਚੱਲ ਮੰਡੇ ਨੂੰ ਦੇ ਦਾਂਗੇ। ਉਹ ਤਾਂ ਹੁਣ ਇਹ ਪਤਾ ਹੀ ਨਹੀਂ ਸੀਗਾ। ਫਿਰ ਮੈਂ ਢਿੱਲੋਂ ਸਾਹਿਬ ਨੂੰ ਉੱਪਰ ਆਵਾਜ਼ ਮਾਰੀ, ਮੈਂ ਕਿਹਾ ਭੱਜ ਕੇ ਆਇਓ ਨੀਚੇ। ਕਹਿੰਦੇ ਕੀ ਹੋ ਗਿਆ? ਮੈਂ ਕਿਹਾ ਤੁਸੀਂ ਆਓ ਤਾਂ ਸਹੀ। ਮੈਂ ਇਹਨਾਂ ਨੂੰ ਬੋਲਣ ਲੱਗੀ, ਤੁਸੀਂ ਗੇਟ ਖੁੱਲ੍ਹਾ ਛੱਡਿਆ, ਫਿਰ ਗੇਟ ਸਾਡਾ ਬੰਦ ਸੀ। ਫਿਰ ਮੈਂ ਉੱਧਰ ਗਈ, ਮੈਂ ਕਿਹਾ ਮੈਂ ਸਕੂਟਰੀ ਅੰਦਰ ਲਗਾਈ ਆ ਤੇ ਉਹਦੀ ਚਾਬੀ, ਉਹਨੂੰ ਚਾਬੀ ਲੱਗੀ ਹੋਈ ਸੀ ਡਿੱਗੀ, ਉਹ ਚਾਬੀ ਕਿਵੇਂ ਲੱਗ ਗਈ? ਜਾਂ ਡਿੱਗੀ ਦੇ ਵਿੱਚ ਸਮਾਨ ਸੀਗਾ, ਉਹ ਵੀ ਸਾਰਾ ਬਾਹਰ ਕੱਢ ਕੇ ਸਿੱਟਿਆ ਪਿਆ, ਵਿੱਚ ਉਹਦੇ ਵੀ ਕੋਈ ਦੋ ਢਾਈ ਸੌ ਰੁਪਈਆ ਸੀਗਾ, ਉਹ ਵੀ ਕੱਢ ਕੇ ਲੈ ਗਏ। ਫਿਰ ਸਾਰਾ ਦੇਖਿਆ ਵੀ ਸਾਰੇ ਅਸੀਂ ਗਲੀ ਵਾਲੇ ਕੈਮਰੇ ਕੁਮਰੇ ਚੈੱਕ ਕੀਤੇ, ਕੋਈ ਆਇਆ ਹੀ ਨਹੀਂ। ਇਹ ਤਾਂ ਜਦੋਂ ਸਾਨੂੰ ਪੰਜ ਕੁ ਵਜੇ ਸਾਰਾ ਦੇਖਿਆ ਨਾ ਉੱਪਰ, ਅਮ, ਇਹਨਾਂ ਨੇ ਭੇ- ਭੇਜਿਆ ਕਿਸੇ ਲੜਕੇ ਨੂੰ ਵੀ ਤੁਸੀਂ ਦੇਖ ਕੇ ਆਓ ਕਿ ਉੱਥੇ ਵੀ ਗੇਟ ਖੁੱਲ੍ਹਾ ਉੱਪਰਲਾ। ਜਦੋਂ ਗੇਟ ਖੁੱਲ੍ਹਾ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਮੇਰਾ ਇੱਕ ਪਰਸ ਸੀਗਾ, ਉਹਦੇ ਵਿੱਚ ਮੇਰੇ ਸਾਰੇ ਆਇਡੈਂਟੀ ਕਾਰਡ ਵਗੈਰਾ ਪਾਏ ਸੀਗੇ, ਮੈਂ ਕਿਹਾ ਉਹ ਪਰਸ ਮੇਰਾ ਨਾਲ ਲੈ ਗਏ ਆ। ਉਹ ਫਿਰ ਜਦੋਂ ਮੈਨੂੰ ਇਹਨਾਂ ਨੇ ਆਵਾਜ਼ ਮਾਰੀ, ਮੈਨੂੰ ਕਹਿੰਦੇ ਲੈ ਉੱਪਰ ਅਹ ਵੀ ਉੱਪਰ ਸਿੱਟਿਆ ਪਿਆ ਸੀ ਪੌੜੀਆਂ ਤੇ, ਉਹ ਉੱਥੋਂ ਚੁੱਕਿਆ। ਫਿਰ ਸਾਨੂੰ ਅਸੀਂ ਜਾ ਕੇ ਪਿੱਛੇ ਵੇਖਿਆ, ਜਿਹੜੀ ਪੌੜੀ ਲੱਗੀ ਹੋਈ ਸੀਗੀ ਵੀ ਉਧਰ ਦੀ ਉਹ ਆਇਆ।
ਅੰਦਾਜ਼ਾ ਕਿੰਨਾ ਕੁ ਨੁਕਸਾਨ ਜਿਹੜਾ ਹੋਇਆ, ਕਿੰਨੇ ਪੈਸੇ ਲੈ ਕੇ ਗਏ?
ਅੰਦਾਜ਼ਾ ਚਾਲੀ ਪੰਤਾਲੀ ਹਜ਼ਾਰ ਦਾ ਨੁਕਸਾਨ ਆ ਮੇਰਾ। ਹਾਂਜੀ।
ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਆ ਵੀ ਉਹ ਫੜੇ ਜਾਣ, ਵੀ ਹੁਣ ਏਦਾਂ ਹੁਣ ਆਪਦੇ ਘਰੇ ਰਹਿ ਕੇ ਵੀ ਸੇਫਟੀ ਨਹੀਂ ਆ ਤੇ ਫਿਰ ਬਾਹਰ ਤਾਂ ਹੈ ਹੀ ਨਹੀਂ ਗੀ। ਜੇ ਘਰ ਦੇ ਵਿੱਚ ਵੀ ਏਦਾਂ, ਹੁਣ ਅਸੀਂ ਤਾਂ ਕਦੇ ਅਹ, ਲੋਕ ਲਗਾਏ ਨਹੀਂ, ਪੌੜੀਆਂ ਵਾਲੇ ਵੀ ਛੱਡ ਦਿੰਦੇ ਸੀ ਅਸੀਂ ਪਏ, ਸਾਡਾ ਕੋਈ ਵੀ ਨੁਕਸਾਨ ਕਰ ਸਕਦੇ ਸੀਗੇ, ਜਾਨੀ ਨੁਕਸਾਨ ਵੀ ਕਰ ਸਕਦੇ ਸੀ ਵੀ ਸੁੱਤਾ ਬੰਦਾ ਤੁਹਾਨੂੰ ਪਤਾ ਹੀ ਹੈ ਵੀ ਕਿਹੜਾ ਕੁਝ ਹੁੰਦਾ। ਜਿਵੇਂ ਹੁਣ ਇੰਨੀ ਉਹ ਆਇਆ ਆਪਦੀ ਅਹ, ਤੁਸੀਂ ਦੱਸ ਰਹੇ ਸੀ, ਉਹ ਲੂ ਕੰਡੇ ਖੜੇ ਹੁੰਦੇ ਵੀਡੀਓ ਵੇਖ ਕੇ ਵੀ ਜਿਵੇਂ ਉਹਨੇ ਉਹ ਆਇਆ, ਕਿਵੇਂ ਉਹਨੇ ਆ ਕੇ ਮੂੰਹ ਬੰਨਿਆ, ਕੈਮਰੇ ਦੇਖੇ, ਫਿਰ ਉਹਨੇ ਉੱਤੇ ਦੁਪੱਟਾ ਲਿਆ, ਸਾਰਾ ਕੁਝ।
ਦੁਪੱਟਾ ਵੀ ਜਿਹੜਾ ਇੱਥੇ ਹੀ ਚੱਕ ਕੇ ਲਿਆ?
ਦੁਪੱਟਾ ਵੀ ਇੱਥੇ ਚੇਅਰ ਤੇ ਪਿਆ ਸੀਗਾ, ਕੋਈ ਦੁਪੱਟਾ ਚੁੱਕ ਕੇ ਉਹਨੇ ਲਿਆ।
ਨਾਮ ਗੁਰਦੀਪ ਸਿੰਘ ਢਿੱਲੋਂ।
ਅਹ ਮਤਲਬ ਕੀ ਗੱਲਬਾਤ ਹੋਈ, ਕੀ
ਆਪਣੇ ਵੀਹ ਤਰੀਕ ਨੂੰ ਕੋਈ ਕਰੀਬ ਤਿੰਨ ਸਵਾ ਤਿੰਨ ਵਜੇ ਦੇ ਕਰੀਬ ਤੜਕੇ ਆਪਣੇ ਇੱਥੇ ਬੁਟੀਕ 'ਚ ਆਇਆ ਬੰਦਾ। ਉੱਪਰ ਦੀ ਆ ਕੇ ਇੱਥੇ ਕੋਈ ਪੈਸੇ ਪਏ ਸੀ ਚਾਲੀ ਹਜ਼ਾਰ ਇੱਕ, ਗਿਆਰਾਂ ਬਾਰਾਂ ਸੌ ਇੱਕ, ਉਹ ਪੈ- ਲੈ ਗਿਆ, ਪੈਸੇ ਲੈ ਗਿਆ ਔਰ ਇੱਥੇ ਸਾਰੇ ਖਲਾਰਾ ਖਲੂਰਾ ਪਾ ਕੇ। ਹੈਰਾਨੀਜਨਕ ਇਹ ਗੱਲ ਹੈ ਕਿ ਤਿੰਨ ਮੰਜ਼ਿਲਾ ਮਕਾਨ ਹੈ ਕਿ ਉਹ ਉੱਪਰ ਦੀ ਆਇਆ ਹੈ। ਔਰ ਸਾਨੂੰ ਤਾਂ ਦਿਨੇ ਬਾਰਾਂ ਵਜੇ, ਐਤਵਾਰ ਕਰਕੇ ਧਿਆਨ ਨਹੀਂ ਦਿੱਤਾ, ਬਾਰਾਂ ਵਜੇ ਦਿਨੇ ਆ ਕੇ ਵੇਖਿਆ ਤਾਂ ਪਤਾ ਲੱਗਾ ਕਿ ਇੰਨੀ ਉਹਦੀ ਆਈਆਂ ਫੋਟੋਜ਼ ਵੀ ਹੈਗੀਆਂ, ਸੀਸੀਟੀਵੀ ਦੇ ਵਿੱਚ ਲੱਗਿਆ ਕੈਮਰਾ। ਪਰ ਬੜੇ ਹੌਸਲੇ ਨਾਲ ਉਹ ਵੀਹ ਬਾਈ ਮਿੰਟ ਇੱਥੇ ਰਿਹਾ। ਦੋਨੇ ਪਾਸੇ ਇੱਧਰ ਵੀ ਗਿਆ, ਇੱਧਰ ਵੀ, ਦੋਵਾਂ ਥਾਵਾਂ ਦੇ ਉੱਤੋਂ ਪੈਸੇ ਲੈ ਕੇ ਉਵੇਂ ਹੀ ਵਾਪਸ ਗਿਆ ਉੱਪਰ ਤੇ ਜਿਹੜਾ ਖਾਲੀ ਪਰਸ ਹੈ ਉੱਤੇ ਸਿੱਟ ਗਿਆ ਉੱਪਰਲੀ ਛੱਤ ਤੇ ਔਰ ਉੱਥੋਂ ਚੱਕਿਆ ਮੈਂ। ਤੇ ਉਦੋਂ ਬਾਅਦ ਚ ਮੈਂ ਪੁਲਿਸ ਵਾਲਿਆਂ 'ਚ ਦੱਸਿਆ ਸਿਟੀ ਥਾਣੇ 'ਚ। ਉਦੋਂ ਬਾਅਦ ਉਹ ਲਿਖ ਕੇ ਲੈ ਗਏ ਆ, ਬਿਆਨ ਲੈ ਲਏ ਮੇਰੇ, ਪਰਚਾ ਦਰਜ ਪਤਾ ਨਹੀਂ ਕਰਤਾ ਕਿ ਕਰਨਾ ਹੁਣ ਇਹ ਮੈਂ ਪੁੱਛਿਆ ਨਹੀਂ ਅਜੇ ਤੱਕ। ਆਹ ਕੁਛ ਹੋਇਆ ਜੀ।
ਅਹ ਕਿਵੇਂ ਦੇਖਦੇ ਹੋ ਲਗਾਤਾਰ ਹੀ ਸ਼ਹਿਰ ਅੰਦਰ ਅਜਿਹੀਆਂ ਵਾਰਦਾਤਾਂ ਜਿਹੜੀਆਂ ਨੇ?
ਤੁਸੀਂ ਵੇਖ ਲਓ ਜੀ, ਕਿਲੇ ਵਾਂਗੂ ਘਰ ਹੈ, ਮਤਲਬ ਵੀ ਤਿੰਨ ਮੰਜ਼ਿਲਾ ਮਕਾਨ ਹੈ। ਬੰਦਾ ਸੋਚ ਹੀ ਨਹੀਂ ਸਕਦਾ ਵੀ ਇਹਦੇ ਅੰਦਰ ਬੰਦਾ ਆਊਗਾ ਕਿਵੇਂ, ਤੇ ਇੰਨੀ ਦਿਲਵਦੀ ਕਿ ਘਰ ਦੇ ਅੰਦਰ ਦੀ ਆਉਣਾ, ਥੱਲੇ ਆਉਣਾ ਤੇ ਫਿਰ ਵਾਪਸ ਜਾਣਾ। ਮਤਲਬ ਹਾਲਾਤ ਤਾਂ ਇਹੋ ਜਿਹੇ ਹੋਏ ਪਏ ਵੀ ਹੁਣ ਇਹ ਨਹੀਂ ਸਮਝ ਆਉਂਦੀ ਵੀ ਬੰਦਾ ਜਾਵੇ ਕਿੱਥੇ, ਰਹਿਣਾ ਵੀ ਇੱਥੇ ਪੈਣਾ ਹੈ। ਪਰ ਮੈਂ ਇੱਕ ਜ਼ਿੰਮੇਵਾਰ ਬੰਦਾ ਹਾਂ, ਮੈਂ ਤਾਂ ਇਹ ਬੇਨਤੀ ਕਰੂੰਗਾ ਡਿਪਾਰਟਮੈਂਟ ਨੂੰ ਕਿ ਇਸ ਪਾਸੇ ਕੋਈ ਖਾਸ ਧਿਆਨ ਦਿੱਤਾ ਜਾਵੇ। ਇਹ ਚੀਜ਼ਾਂ ਡੇ ਬਾਈ ਡੇ ਵਧੀ ਜਾਂਦੀਆਂ। ਕੱਲ੍ਹ ਹੀ ਪ- ਮੈਨੂੰ ਪਤਾ ਲੱਗਾ ਕਿ ਇੱਧਰ ਵੀ ਕੈਂਟ ਦੇ ਵਿੱਚ ਵੀ ਇੱਕ ਇਸੇ ਤਰ੍ਹਾਂ ਦੁਕਾਨ ਲੁੱਟੀ ਹੈ ਔਰ ਥਾਂ ਥਾਂ ਤੇ ਰੋਜ਼ ਵੇਖ ਲਓ ਤੁਸੀਂ ਕੀ ਹੋਈ ਜਾਂਦਾ, ਕਿਤੇ ਮੋਬਾਈਲ ਖੋਹ ਲਿਆ, ਕਿਤੇ ਕੁਝ। ਸਾਡੇ ਨਾਲ ਆਪਦਾ ਸਿੱਧਾ ਹੀ ਆ ਕੇ, ਜਦ ਕਿ ਅਸੀਂ ਸਾਰੇ ਪਾਸਿਓਂ ਪੂਰਾ ਜਿੰਦਰੇ ਜੁੰਦਰੇ ਲਾ ਕੇ ਫਿਰ ਜਾਈਦਾ। ਥੱਲੇ ਦੀ ਕੋਈ ਪਾਸਾ ਨਹੀਂ ਸੀ, ਨਾ ਉਹ ਜਾ ਸਕਦਾ ਸੀ ਨਾ ਆ ਸਕਦਾ ਸੀ ਥੱਲੇ। ਤੇ ਉਹ ਕੈਮਰੇ ਦੇ ਵਿੱਚ ਆ ਗਿਆ। ਹੁਣ ਅਹ, ਲੱਗੇ ਹੋਏ ਆ ਡਿਪਾਰਟਮੈਂਟ, ਮੇਰਾ ਖਿਆਲ ਜਲਦੀ ਉਹਦੇ ਤੱਕ ਪਹੁੰਚਣਗੇ। ਇਹ ਹੈ ਹੁਣ ਤੱਕ ਦਾ। ਹਾਂਜੀ, ਸ਼ੱਕ ਇਹ ਹੈ ਜੀ, ਇੱਕ ਤਾਂ ਪਿੱਛੇ ਦੁਕਾਨ ਬੰਦ ਹੀ ਰਹੀ ਹੈ, ਉਹਨਾਂ ਬੰਦਿਆਂ ਨੂੰ, ਉਹਨਾਂ 'ਚ ਕੋਈ ਬੰਦਾ ਹੋ ਸਕਦਾ ਹੈ, ਮੈਨੂੰ ਕਨਫਰਮ ਨਹੀਂ, ਪਰ ਹੋ ਸਕਦਾ ਉਹਨਾਂ 'ਚ ਕੋਈ ਹੋਵੇ ਜਾਂ ਕੋਈ ਹੋਰ। ਜਿਹੜੇ ਬੰਦੇ ਨੂੰ ਇੰਨਾ ਪਤਾ ਕਿ ਇੱਥੇ ਆਉਣਾ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਹਰ ਬੰਦਾ ਤਾਂ ਆ ਹੀ ਨਹੀਂ ਸਕਦਾ ਜੀ। ਕੋਈ ਆਮ ਬੰਦੇ ਨੂੰ ਕਿਸੇ ਦੇ ਘਰ ਦੇ ਵਿੱਚ ਦੀ ਤਿੰਨ ਮੰਜ਼ਿਲਾਂ ਤੋਂ ਆਉਣਾ ਬੜੀ ਵੱਡੀ ਗੱਲ ਹੈ। ਇਹ ਹੈ ਗੱਲ। ਹਾਂਜੀ।
ਕੀ ਮੰਗ ਕਰਦੇ ਹੋ? ਪ੍ਰਸ਼ਾਸਨ ਨੇ ਕੀ ਮੰਗ?
ਪ੍ਰਸ਼ਾਸਨ ਤੋਂ ਮੰਗ ਮੈਂ ਇਹ ਕਰਦਾ ਵੀ ਇੱਕ ਤਾਂ ਬੰਦੇ ਦਾ ਜ਼ਰੂਰ ਪਤਾ ਲਵਾਉਣ, ਉਹਦੇ ਮੋਬਾਈਲ ਰਾਹੀਂ ਜੇ ਜੋ ਵੀ ਇਹਨਾਂ ਦਾ ਤਰੀਕਾ ਹੈਗਾ ਇਹ ਵੇਖਣ, ਇੱਕ ਬੰਦੇ ਦਾ ਪਤਾ ਲਵਾਉਣ। ਜੇ ਜੇ ਇਸ ਤਰ੍ਹਾਂ ਦੀਆਂ ਚੋਰੀਆਂ ਹੁੰਦੀਆਂ ਰਹੀਆਂ, ਕਿਸੇ ਨੇ ਹੌਸਲਾ ਹੀ ਨਹੀਂ ਕਰਨਾਗਾ ਅੱਗੇ ਵਧਣ ਦਾ, ਕਿਉਂਕਿ ਕਈ ਵਾਰੀ ਘਰ ਦੇ ਵਿੱਚ ਇਕੱਲੇ ਵੀ ਹੁੰਦੇ ਆ, ਮੇਰੀ ਵਾਈਫ ਇਕੱਲੀ ਹੋਵੇ, ਇਸ ਤਰ੍ਹਾਂ ਬੰਦੇ ਦਾ ਹੀ ਨੁਕਸਾਨ ਕਰ ਸਕਦੇ ਆ। ਹੁਣ ਇਦੋਂ ਜ਼ਿਆਦਾ ਸੇਫਟੀ ਵੀ ਤੁਸੀਂ ਕੀ ਕਰ ਲਓਗੇ ਜੀ? ਇੰਨਾ ਉੱਪਰ ਉੱਚਾ ਪੈਂਤੀ ਚਾਲੀ ਫੁੱਟ ਤੋਂ ਆਉਣਾ ਇਹ ਬੜੀ ਵੱਡੀ ਗੱਲ ਹੈ, ਬੜੀ ਦਿਲਵਦੀ ਹੈ, ਇੰਨੇ ਦਿਲਵਦੀ ਨਾਲ ਅੰਦਰ ਆਇਆ।